ਕੁਝ ਸੁਣੀਏ, ਕੁਝ ਕਹੀਏ। ਸਤਿ ਸ਼੍ਰੀ ਅਕਾਲ ਦੋਸਤੋ, Radio Punjab Today ਤੋਂ ਪ੍ਰੋਗਰਾਮ ਕੁਝ ਸੁਣੀਏ ਕੁਝ ਕਹੀਏ ਦੇ ਨਾਲ ਮੈਂ ਹਾਂ ਹਰਮੇਲ ਪ੍ਰੀਤ। ਪਾਕਿਸਤਾਨ ਦੇ ਵਿੱਚ ਆਮ ਚੋਣਾਂ ਦਾ ਅਮਲ ਸਮਾਪਤ ਹੋ ਗਿਆ ਹੈ, ਨਤੀਜੇ ਕਾਫੀ ਹੱਦ ਤੱਕ ਸਾਹਮਣੇ ਆ ਗਏ ਨੇ। ਇਮਰਾਨ ਖਾਨ ਦੀ ਪਾਰਟੀ ਜਿਹੜੀ ਹੈ ਬਾਈ ਸਾਲਾਂ ਦੇ ਸੰਘਰਸ਼ ਤੋਂ ਪਿੱਛੋਂ ਸੱਤਾ ਦੇ ਐਨ ਕਰੀਬ ਪਹੁੰਚ ਗਈ। ਹਾਲਾਂਕਿ ਉਹਨਾਂ ਨੂੰ ਇਕੱਲਿਆਂ ਬਹੁਮਤ ਹਾਸਲ ਨਹੀਂ ਹੋਇਆ, ਜੋੜ ਤੋੜ ਜ਼ਰੂਰ ਕਰਨਾ ਪਏਗਾ, ਲੇਕਿਨ ਇਹ ਲਗਭਗ ਤੈਅ ਹੈ ਕਿ ਇਮਰਾਨ ਖਾਨ ਦੇਸ਼ ਦੇ ਅਗਲੇ ਪ੍ਰਧਾਨ ਮੰਤਰੀ ਵਜੋਂ ਕੰਮ ਕਰਨਗੇ। ਇਸ ਦੇ ਵਿੱਚ ਇਮਰਾਨ ਖਾਨ ਪਾਕਿਸਤਾਨ ਨੂੰ ਕਿੰਨਾ ਕੁ ਬਦਲ ਸਕਣਗੇ, ਇਹ ਵੀ ਇੱਕ ਸਵਾਲ ਹੈ। ਲੇਕਿਨ ਸਭ ਤੋਂ ਜ਼ਿਆਦਾ ਨਜ਼ਰਾਂ ਖਾਸ ਤੌਰ ਤੇ ਭਾਰਤੀ ਲੋਕਾਂ ਦੀਆਂ ਇਸ ਲਈ ਟਿਕੀਆਂ ਹੋਈਆਂ ਨੇ ਕਿ ਭਾਰਤ ਨਾਲ ਸਬੰਧਾਂ ਨੂੰ ਕੋਈ ਨਵਾਂ ਮੋੜ ਇਮਰਾਨ ਖਾਨ ਦੇ ਕਾਰਜਕਾਲ ਦੌਰਾਨ ਆਏਗਾ ਕਿ ਨਹੀਂ ਆਏਗਾ। ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਇਸ ਵੇਲੇ ਸਤਨਾਮ ਸਿੰਘ ਮਾਣਕ ਹੋਰੀ ਨੇ, ਜਿਹੜੇ ਰੋਜ਼ਾਨਾ ਅਜੀਤ ਦੇ ਐਸੋਸੀਏਟ ਐਡੀਟਰ ਨੇ। ਇਹਦੇ ਨਾਲ ਉਹ ਹਿੰਦ ਪਾਕ ਮਿੱਤਰਤਾ ਮੰਚ ਦੇ ਵੀ ਕਾਰਕੁਨ ਨੇ ਤੇ ਸਾਫਮਾ ਦੇ ਵੀ ਉਹ ਅਹੁਦੇਦਾਰ ਰਹੇ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਇਸ ਤਬਦੀਲੀ ਦਾ ਪਾਕਿਸਤਾਨ ਲਈ ਔਰ ਭਾਰਤ ਲਈ ਕੀ ਅਹਿਮੀਅਤ ਰਹੇਗੀ। ਮਾਣਕ ਸਾਹਿਬ, ਜੀ ਆਇਆਂ ਨੂੰ ਜੀ।
ਸ਼ੁਕਰੀਆ ਜੀ, ਤੁਹਾਡੇ Radio ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ।
ਸੋ ਮਾਣਕ ਸਾਹਿਬ, ਪਾਕਿਸਤਾਨ ਦੇ ਵਿੱਚ ਜੋ ਇੱਕ ਸੱਤਾ ਤਬਦੀਲੀ ਹੋਈ ਹੈ, ਉਹਦੇ ਬਾਰੇ ਤੁਹਾਡੀ ਮੁੱਢਲੀ ਪ੍ਰਤੀਕਿਰਿਆ ਕੀ ਹੈ?
ਉਹਦੇ 'ਚ ਇਹ ਹੈ, ਜਿਸ ਤਰ੍ਹਾਂ ਸਾਰੇ ਅਸੀਂ ਲੋਕ ਜਾਣਦੇ ਹਾਂ ਕਿ ਜਿਹੜਾ ਇਮਰਾਨ ਖਾਨ ਨੂੰ ਸੱਤਾ 'ਚ ਲਿਆਉਣ ਲਈ ਪਿਛਲੇ ਕਾਫੀ ਸਮੇਂ ਤੋਂ ਉੱਥੇ ਦੀ ਜਿਹੜੀ ਫੌਜੀ ਸਥਾਪਤੀ ਹੈ ਉਹਦੇ ਵੱਲੋਂ ਬੜੇ ਯਤਨ ਕੀਤੇ ਗਏ ਆ। ਇਹਦੀ ਸ਼ੁਰੂਆਤ ਹੋਈ ਸੀਗੀ ਸੈਨੇਟ ਦੇ ਵਿੱਚ, ਜਿਹੜਾ ਪੀਪਲਜ਼ ਪਾਰਟੀ ਤੇ ਹੋਰ ਜਿਹੜੀ ਇਮਰਾਨ ਖਾਨ ਦੀ ਪਾਰਟੀ ਆ ਉਹਦੇ ਸੈਨੇਟਰਾਂ ਨੂੰ ਇਕੱਠੇ ਕਰਕੇ ਪਹਿਲਾਂ ਤੋਂ ਪਹਿਲਾਂ ਤਾਂ ਜਿਹੜਾ ਪਾਕਿਸਤਾਨ ਦੀ ਪਾਰਲੀਮੈਂਟ ਦਾ ਉੱਪਰਲਾ ਸਦਨ ਹੁੰਦਾ ਉਹਦੇ ਵਿੱਚ ਦੋਨਾਂ ਪਾਰਟੀਆਂ ਨੂੰ ਇਕੱਠੀਆਂ ਕਰਕੇ ਜਿਹੜਾ ਨਵਾਜ਼ ਸ਼ਰੀਫ ਦੀ ਜਿਹੜੀ ਪਾਰਟੀ ਆ ਪਾਕਿਸਤਾਨ ਮੁਸਲਿਮ ਲੀਗ, ਉਹਨੂੰ ਹਰਾਇਆ ਗਿਆ ਉਹਦੇ 'ਚ।
ਹੂੰ ਜੀ।
ਤੇ ਉਹ ਇਹ ਤੋਂ ਵੀ ਪਹਿਲਾਂ ਜਿਹੜੀ ਸ਼ੁਰੂਆਤ ਹੋ ਗਈ ਸੀ ਇਹਦੀ, ਬਲੋਚਿਸਤਾਨ 'ਚ ਦਲ ਬਦਲੀ ਕਰਵਾ ਕੇ ਬਲੋਚਿਸਤਾਨ ਦੀ ਸਰਕਾਰ ਜਿਹੜੀ ਆ ਉਹ ਤੋੜੀ ਗਈ, ਜਿਹੜੀ ਕਿ ਮੁਸਲਿਮ ਲੀਗ ਨਵਾਜ਼ ਸ਼ਰੀਫ ਦੀ ਅਗਵਾਈ ਵਾਲੀ ਸਰਕਾਰ ਸੀਗੀ।
ਹੂੰ ਜੀ।
ਤੇ ਇਹ ਜਿਸ ਤਰ੍ਹਾਂ ਜਿਹੜੇ ਹੈ ਨਾ ਕ੍ਰਿਕਟ ਦੇ ਲਈ ਜਿਹੜੀ ਹੈ ਇੱਕ ਪਿੱਚ ਬਣਾਈ ਜਾਂਦੀ ਹੈ, ਜਿਹੜੀ ਜਿਹੜੀ ਟੀਮ ਨੇ ਖੇਡਣਾ ਉਹਦੀ ਸਹੂਲਤ ਨੂੰ ਮੁੱਖ ਰੱਖ ਕੇ, ਇਸੇ ਤਰ੍ਹਾਂ ਪਾਕਿਸਤਾਨ ਦੇ ਅੰਦਰ ਉੱਥੇ ਦੀ ਫੌਜੀ ਸਥਾਪਤੀ ਨੇ ਜਿਹੜੀ ਹੈ ਇੱਕ ਪਿੱਚ ਤਿਆਰ ਕੀਤੀ ਸੀ ਜਿਹਦੇ 'ਚ ਇਮਰਾਨ ਖਾਨ ਚੰਗੀ ਤਰ੍ਹਾਂ ਆਪਣੀਆਂ ਦੌੜਾਂ ਦੌੜਾਂ ਬਣਾ ਸਕੇ।
ਹੂੰ ਜੀ ਜੀ।
ਤੇ ਉਹ ਇਹ ਇਹਦਾ ਸ਼ੁਰੂਆਤ ਇਸ ਤਰ੍ਹਾਂ ਹੋਈ ਸੀ ਉਹਨਾਂ ਨੇ, ਕਿਉਂਕਿ ਜਿਹੜੀ ਪੀਪਲਜ਼ ਪਾਰਟੀ ਅਤੇ ਪਾਕਿਸਤਾਨ ਮੁਸਲਿਮ ਲੀਗ ਨਵਾਜ਼ ਨੂੰ ਜਿਹੜੀ ਉੱਥੇ ਦੀ ਫੌਜੀ ਸਥਾਪਤੀ ਆ ਉਹ ਪਸੰਦ ਨਹੀਂ ਕਰਦੀ, ਕਿਉਂਕਿ ਇਹ ਦੋਨੇ ਪਾਰਟੀਆਂ ਜਿਨ੍ਹਾਂ ਦਾ ਰਾਜਨੀਤੀ 'ਚ ਕੁਝ ਤਜਰਬਾ, ਇਹ ਚਾਹੁੰਦੀਆਂ ਪਾਰਟੀਆਂ ਆਪਣੇ ਤਜਰਬੇ ਤੋਂ ਬਾਅਦ ਕਿ ਦੇਸ਼ ਦੀ ਵਿਦੇਸ਼ ਨੀਤੀ ਤੈਅ ਕਰਨ ਦੀ ਤੇ ਦੇਸ਼ ਦੀ ਸੁਰੱਖਿਆ ਨੀਤੀ ਤੈਅ ਕਰਨ ਦੀ ਜਿਹੜੀ ਦੇ ਅਧਿਕਾਰ ਆ, ਉਹ ਚੁਣੀਆਂ ਹੋਈਆਂ ਸਰਕਾਰਾਂ ਕੋਲ ਹੋਣੇ ਚਾਹੀਦੇ ਆ।
ਜੀ। ਹੂੰ
ਤੇ ਨਵਾਜ਼ ਸ਼ਰੀਫ ਨਾਲ ਵੀ ਇਹੀ ਟਕਰਾਅ ਫੌਜ ਦਾ ਬਣਿਆ ਤੇ ਪੀਪਲਜ਼ ਪਾਰਟੀ ਨਾਲ ਵੀ ਇਹੀ ਟਕਰਾਅ ਬਣਿਆ, ਕਿਉਂਕਿ ਚੁਣੀਆਂ ਹੋਈਆਂ ਸਰਕਾਰਾਂ ਜਿਹੜੀਆਂ ਪਿਛਲੀਆਂ ਸੀਗੀਆਂ, ਇਹ ਸਮਝਦੀਆਂ ਸੀਗੀਆਂ ਕਿ ਜੇ ਵਿਦੇਸ਼ ਨੀਤੀ ਸਾਡੇ ਹੱਥ 'ਚ ਨਹੀਂ ਹੈਗੀ, ਦੂਜੇ ਦੇਸ਼ਾਂ ਨਾਲ ਸੰਬੰਧ ਬਣਾਉਣਾ ਸਾਡੇ ਹੱਥ 'ਚ ਨਹੀਂ ਹੈਗਾ, ਜੇ ਜਿਹੜੀ ਉੱਥੋਂ ਅਫਗਾਨਿਸਤਾਨ ਦੇ ਖਿਲਾਫ, ਭਾਰਤ ਦੇ ਖਿਲਾਫ ਜਿਹੜੀ ਅਸਿੱਧੀ ਜੰਗ, ਪ੍ਰੋਕਸੀ ਵਾਰ ਜਿਹੜੀ ਫੌਜ ਉੱਥੇ ਦੀ ਚਲਾ ਰਹੀ ਹੈ, ਜੇ ਉਹਨੂੰ ਕੰਟਰੋਲ ਕਰਨ ਦੀ ਗੱਲ ਸਾਡੇ ਦੂਜੇ ਹੱਕ ਸਾਡੇ ਹੱਥ ਵਿੱਚ ਨਹੀਂ ਹੈਗੀ, ਤਾਂ ਦੂਜੇ ਦੇਸ਼ਾਂ ਨਾਲ ਬਿਹਤਰ ਸੰਬੰਧ ਨਹੀਂ ਹੋ ਸਕਦੇ।
ਹੂੰ ਜੀ। ਹੂੰ ਹੂੰ
ਪਾਕਿਸਤਾਨ ਦੇ ਅੰਦਰ ਵੀ ਜਦੋਂ ਤੁਸੀਂ ਅੱਤਵਾਦੀ ਅਨਸਰਾਂ ਨੂੰ ਸ਼ਹਿ ਦੇਣੀ ਬੰਦ ਨਹੀਂ ਕਰਦੇ, ਉਦੋਂ ਤੱਕ ਪਾਕਿਸਤਾਨ ਦੇ ਅੰਦਰ ਵੀ ਅਮਨ ਨਹੀਂ ਹੋ ਸਕਦਾ।
ਜੀ। ਹੂੰ ਹੂੰ
ਸੋ ਇਹਨਾਂ ਗੱਲਾਂ ਕਰਕੇ ਉਹ ਚੁਣੀਆਂ ਹੋਈਆਂ ਸਰਕਾਰਾਂ ਜਿਹੜੀਆਂ, ਉਹ ਉਹਨਾਂ ਨਾਲ ਫੌਜ ਦੀ ਬਣੀ।
ਜੀ।
ਇਹ ਬਾਕੀ ਹਰਮੇਲਪ੍ਰੀਤ ਜੀ, ਇਹ ਵੀ ਗੱਲ ਹੈ, ਸੱਚ ਹੈ ਕਿ ਚਾਹੇ ਉਹ ਪੀਪਲਜ਼ ਪਾਰਟੀ ਦੀ ਸਰਕਾਰ ਹੋਵੇ, ਚਾਹੇ ਉਹ ਨਵਾਜ਼ ਸ਼ਰੀਫ ਦੀ ਸਰਕਾਰ ਹੋਵੇ, ਜਿੱਦਾਂ ਭਾਰਤ ਦੇ ਵਿੱਚ ਭ੍ਰਿਸ਼ਟਾਚਾਰ ਹੁੰਦਾ, ਰਾਜਨੀਤਿਕ ਪਾਰਟੀਆਂ ਭ੍ਰਿਸ਼ਟਾਚਾਰ ਕਰਦੀਆਂ, ਦੋ ਨੰਬਰ ਦੇ ਢੰਗ ਨਾਲ ਪੈਸੇ ਇਕੱਠੇ ਕਰਦੀਆਂ, ਦੋ ਨੰਬਰ ਦੇ ਢੰਗ ਨਾਲ ਉਹਨਾਂ ਦਾ ਖਰਚ ਕਰਦੀਆਂ, ਇਹੀ ਸਾਰਾ ਕੁਝ ਪਾਕਿਸਤਾਨ 'ਚ ਵੀ ਜਿਹੜਾ ਹੋ ਰਿਹਾ ਹੈਗਾ।
ਹੂੰ ਹੂੰ
ਤੇ ਨਾ ਤਾਂ ਪੀਪਲਜ਼ ਪਾਰਟੀ ਦੀ ਸਰਕਾਰ ਭ੍ਰਿਸ਼ਟਾਚਾਰ ਦੇ ਪੱਖ ਤੋਂ ਦੁੱਧ ਧੋਤੀ ਸੀ, ਨਾ ਹੀ ਨਵਾਜ਼ ਸ਼ਰੀਫ ਦੀ ਸਰਕਾਰ ਭ੍ਰਿਸ਼ਟਾਚਾਰ ਦੇ ਪੱਖ ਤੋਂ ਦੁੱਧ ਧੋਤੀ ਸੀਗੀ।
ਜੀ। ਹੂੰ
ਤੇ ਭ੍ਰਿਸ਼ਟਾਚਾਰ ਦੇ ਦੋਸ਼ ਜਿਹੜੇ ਉਹਨਾਂ ਤੇ ਲੱਗੇ ਆ, ਉਹਨਾਂ 'ਚ ਕਾਫੀ ਹੱਦ ਤੱਕ ਸੱਚਾਈ ਹੈਗੀ ਆ, ਤੇ ਉਹਦੇ ਕਰਕੇ ਲੋਕ ਵੀ ਜਿਹੜੇ ਇਸ ਵਾਰ ਜਿਹੜੇ ਪੀਪਲਜ਼ ਪਾਰਟੀ ਦੇ ਨਾਲ ਨਾਲ ਜਿਹੜੀ ਨਵਾਜ਼ ਸ਼ਰੀਫ ਦੀ ਪਾਰਟੀ ਤੋਂ ਵੀ ਬਦਜ਼ਨ ਸੀ। ਭ੍ਰਿਸ਼ਟਾਚਾਰ ਆਪਣੇ ਆਪ 'ਚ ਇੱਕ ਉੱਥੇ ਮੁੱਦਾ ਸੀਗਾ, ਪਰ ਇਹ ਜਿਹੜੀ ਇਹ ਜਿਹੜਾ ਮੁੱਦਾ ਸੀਗਾ, ਇਹਨੂੰ ਜਿਹੜਾ ਪਾਕਿਸਤਾਨ ਦੀ ਫੌਜੀ ਸਥਾਪਤੀ ਨੇ ਦੇ ਤੇ ਨਵਾਜ਼ ਸ਼ਰੀਫ ਦੀਆਂ ਜਿਹੜੀਆਂ ਵਿਰੋਧੀ ਧਿਰਾਂ, ਉਹਨੂੰ ਇੱਕ ਹਥਿਆਰ ਦੇ ਤੌਰ ਤੇ ਵਰਤਿਆ, ਜਿੱਦਾਂ ਭਾਰਤ 'ਚ ਵਰਤਿਆ ਜਾਂਦਾ।
ਜੀ।
ਇਸ ਵੇਲੇ ਨਰਿੰਦਰ ਮੋਦੀ ਦੀ ਸਰਕਾਰ ਭ੍ਰਿਸ਼ਟਾਚਾਰ ਦੇ ਮੁੱਦੇ ਨੂੰ ਵਿਰੋਧੀ ਪਾਰਟੀਆਂ ਦੇ ਖਿਲਾਫ ਵਰਤ ਰਹੀ ਹੈ।
ਜੀ।
ਵਿਰੋਧੀ ਪਾਰਟੀਆਂ ਦੇ ਲੀਡਰਾਂ ਦੇ ਮਗਰ ਸੀਬੀਆਈ, ਈਡੀ ਦੇ ਜਿਹੜੀਆਂ ਜਿੰਨੀਆਂ ਵੀ ਆਈਬੀ, ਜਿੰਨੀਆਂ ਵੀ ਜਿਹੜੀਆਂ ਇਨਕਮ ਟੈਕਸ ਡਿਪਾਰਟਮੈਂਟ, ਜਿੰਨੀਆਂ ਵੀ ਕੇਂਦਰੀ ਏਜੰਸੀਆਂ, ਉਹ ਨਰਿੰਦਰ ਮੋਦੀ ਦੀ ਸਰਕਾਰ ਨੇ ਵਿਰੋਧੀ ਪਾਰਟੀਆਂ ਦਾ ਭ੍ਰਿਸ਼ਟਾਚਾਰ ਲੱਭਣ ਤੇ ਲਾਈਆਂ ਹੋਈਆਂ।
ਹੂੰ ਹੂੰ ਜੀ।
ਇਸੇ ਤਰ੍ਹਾਂ ਪਾਕਿਸਤਾਨ ਦੀ ਫੌਜੀ ਸਥਾਪਤੀ, ਪਾਕਿਸਤਾਨ ਨੇ ਪਾਕਿਸਤਾਨ ਦੀ ਨਿਆਂਪਾਲਿਕਾ, ਅਕਾਊਂਟੇਬਿਲਟੀ ਬਿਊਰੋ, ਉਹਨੂੰ ਨਵਾਜ਼ ਸ਼ਰੀਫ ਦਾ ਤੇ ਜਿਹੜੇ ਆਸਫ ਜ਼ਰਦਾਰੀ ਦਾ ਭ੍ਰਿਸ਼ਟਾਚਾਰ ਲੱਭਣ ਤੇ ਉਹਨਾਂ ਨੂੰ ਲਾਇਆ ਹੋਇਆ ਸੀਗਾ।
ਹੂੰ ਹੂੰ ਜੀ।
ਤੇ ਚੋਣਾਂ ਦੇ ਦੌਰਾਨ ਵੀ ਇਹਨਾਂ ਦੇ ਪੀਪਲਜ਼ ਪਾਰਟੀ ਦੇ ਲੀਡਰਾਂ ਦੇ ਖਿਲਾਫ ਤੇ ਨਵਾਜ਼ ਸ਼ਰੀਫ ਦੀ ਪਾਰਟੀ ਦੇ ਲੀਡਰਾਂ ਦੇ ਖਿਲਾਫ ਚੋਣਾਂ ਦੇ ਦੌਰਾਨ ਵੀ ਕੇਸਾਂ ਦੀ ਸੁਣਵਾਈ ਹੁੰਦੀ ਰਹੀ, ਤੇ ਉਹਨਾਂ ਦੇ ਜਿਹੜੇ ਉਮੀਦਵਾਰ ਚੋਣਾਂ ਲੜ ਰਹੇ ਸੀ, ਉਹਨਾਂ ਨੂੰ ਘੰਟਿਆਂ ਤੱਕ ਕਾਉਂਟੀ ਬਿਊਰੋ ਅਕਾਊਂਟੇਬਿਲਟੀ ਬਿਊਰੋ ਦੇ ਦਫ਼ਤਰਾਂ 'ਚ ਬਿਠਾਈ ਰੱਖਿਆ ਜਾਂਦਾ ਸੀਗਾ ਤਾਂ ਕਿ ਉਹ ਆਪਣੀ ਚੋਣ ਕੈਂਪੇਨ ਨਾ ਚਲਾ ਸਕਣ।
ਹੂੰ ਹੂੰ ਜੀ ਜੀ। ਹੂੰ ਹੂੰ
ਸੋ ਇਹ ਸਾਰੇ ਤੱਥ ਹੈਗੇ ਆ ਜਿਨ੍ਹਾਂ ਕਰਕੇ ਉੱਥੇ ਇਮਰਾਨ ਖਾਨ ਦੀ ਪਾਰਟੀ ਨੂੰ ਜਿਹੜਾ ਉਹ ਚੋਣਾਂ 'ਚ ਅੱਗੇ ਵਧਣ ਦਾ ਮੌਕਾ ਮਿਲਿਆ, ਉਹਨਾਂ ਨੇ ਮਾਹੌਲ ਸਾਜ਼ਗਾਰ ਬਣਾਇਆ ਗਿਆ। ਇਹ ਆਪਣੇ ਆਪ 'ਚ ਇੱਕ ਤੱਥ ਹੈ।
ਜੀ।
ਪਰ ਦੂਜਾ ਹਰਮੇਲ ਜੀ ਤੱਥ ਇਹ ਵੀ ਹੈ, ਜਿੱਦਾਂ ਮੈਂ ਕਿ ਪਹਿਲਾਂ ਕਿਹਾ ਕਿ ਭ੍ਰਿਸ਼ਟਾਚਾਰ ਕਾਰਨ ਪੀਪਲਜ਼ ਪਾਰਟੀ ਤੇ ਨਵਾਜ਼ ਸ਼ਰੀਫ ਦੀ ਪਾਰਟੀ ਤੋਂ ਲੋਕ ਵੀ ਥੋੜੇ ਬਦਜ਼ਨ ਸੀਗੇ, ਤੇ ਇਹਨਾਂ ਦੋਨਾਂ ਫੈਕਟਰਾਂ ਨੇ, ਦੋਨਾਂ ਤੱਥਾਂ ਨੇ ਇਮਰਾਨ ਖਾਨ ਲਈ ਜਿਹੜਾ ਮਾਹੌਲ ਬਿਹਤਰ ਬਣਾਤਾ।
ਹੂੰ ਹੂੰ
ਹੁਣ ਇਹ ਪਾਕਿਸਤਾਨ ਦੇ ਲੋਕਾਂ ਨੇ ਇਮਰਾਨ ਖਾਨ ਦੇ ਹੱਕ ਵਿੱਚ ਫਤਵਾ ਦਿੱਤਾ।
ਜੀ।
ਭਾਵੇਂ ਅਸੀਂ ਇਹ ਜਾਣਦੇ ਹਾਂ ਕਿ ਜੇ ਪਾਕਿਸਤਾਨ ਦੀ ਫੌਜੀ ਸਥਾਪਤੀ ਉਹਨਾਂ ਨੂੰ ਭਾਰਤ ਨਾਲ ਸੰਬੰਧ ਬਿਹਤਰ ਬਣਾਉਣ ਦਾ ਮੌਕਾ ਨਹੀਂ ਦਿੰਦੀ ਜਾਂ ਅਫਗਾਨਿਸਤਾਨ ਨਾਲ ਸੰਬੰਧ ਬਿਹਤਰ ਮੌਕਾ ਅਫਗਾਨਿਸਤਾਨ ਨਾਲ ਬਿਹਤਰ ਸੰਬੰਧ ਬਣਾਉਣ ਦਾ ਮੌਕਾ ਨਹੀਂ ਦਿੰਦੀ, ਤੇ ਭਾਰਤ ਦੇ ਖਿਲਾਫ ਅੱਤਵਾਦੀ ਸੰਗਠਨਾਂ ਰਾਹੀਂ ਜਿਹੜਾ ਪ੍ਰੋਕਸੀ ਵਾਰ ਜਿਹੜੀ ਆ ਸਿੱਧੀ ਜੰਗ ਭਾਰਤ ਦੇ ਖਿਲਾਫ ਜਾਰੀ ਰੱਖਦੀ ਹੈ, ਤਾਂ ਭਾਰਤ ਨਾਲ ਸੰਬੰਧ ਬਹੁਤੇ ਸੁਧਰਨ ਦੀ ਸੰਭਾਵਨਾ ਨਹੀਂ ਹੋਏਗੀ।
ਹੂੰ ਹੂੰ ਜੀ।
ਭਾਵੇਂ ਕਿ ਮੇਰੇ ਵਰਗੇ ਲੋਕ ਜਿਹੜੇ ਪਿਛਲੇ ਕਈ ਦਹਾਕਿਆਂ ਤੋਂ ਦੋਨਾਂ ਦੇਸ਼ਾਂ 'ਚ ਅਮਨ ਲਈ ਕੰਮ ਕਰ ਰਹੇ ਆ, ਸਾਨੂੰ ਥੋੜੀ ਇਸ ਗੱਲ ਤੋਂ ਨਿਰਾਸ਼ਾ ਜ਼ਰੂਰ ਹੋਏਗੀ, ਪਰ ਜਿਹੜੀ ਕੌੜੀ ਹਕੀਕਤ ਹੈ ਉਹਨੂੰ ਸਵੀਕਾਰਨ ਤੋਂ ਬਿਨਾਂ ਅਸੀਂ ਜਿਹੜਾ ਮਸਲੇ ਦਾ ਹੱਲ ਨਹੀਂ ਲੱਭ ਸਕਦੇ।
ਹੂੰ
ਮੇਰੀ ਤਾਂ ਹਮੇਸ਼ਾ ਹੀ ਇਸ ਗੱਲ ਤੇ ਮੇਰਾ ਜ਼ੋਰ ਰਿਹਾ ਕਿ ਜੇ ਇਸ ਖਿੱਤੇ 'ਚ ਅਮਨ ਚਾਹੀਦਾ ਤਾਂ ਦੱਖਣੀ ਏਸ਼ੀਆ ਦੇ ਲੋਕਾਂ ਨੂੰ ਤੇ ਖਾਸ ਕਰਕੇ ਭਾਰਤ ਤੇ ਪਾਕਿਸਤਾਨ ਦੇ ਲੋਕਾਂ ਨੂੰ ਆਪਣੀਆਂ ਸਰਹੱਦੀ ਵਲਗਣਾਂ ਤੋਂ ਉੱਪਰ ਉੱਠ ਕੇ ਇੱਕ ਅਮਨ ਲਹਿਰ ਖੜੀ ਕਰਨੀ ਪਏਗੀ। ਅਮਨ ਅਮਨ ਮਜ਼ਬੂਤ ਅਮਨ ਲਹਿਰ ਤੋਂ ਬਿਨਾਂ ਜਿਹੜਾ ਇਸ ਖਿੱਤੇ 'ਚ ਅਮਨ ਨਹੀਂ ਹੋ ਸਕਦਾ, ਮੈਨੂੰ ਇਸ ਤਰ੍ਹਾਂ ਲੱਗਦਾ।
ਜੀ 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 ਮਾਣਕ ਸਾਹਿਬ, ਅਸੀਂ ਇਮਰਾਨ ਖਾਨ ਦੀ ਪਾਰਟੀ ਦੀ ਗੱਲ ਕੀਤੀ ਹੈ, ਬਹੁਮਤ ਹਜੇ ਹਾਸਲ ਨਹੀਂ ਹੋਇਆ, ਗੱਠਜੋੜ ਸਰਕਾਰ ਬਣੇਗੀ, ਪੀਪਲਜ਼ ਪਾਰਟੀ ਇੱਕ ਆਪਸ਼ਨ ਹੈ, ਹੋਰ ਕੁਝ ਛੋਟੀਆਂ ਪਾਰਟੀਆਂ ਤੇ ਆਜ਼ਾਦ ਉਮੀਦਵਾਰਾਂ ਦੀ ਆਪਸ਼ਨ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਕੌਣ ਕਿਹਦੇ ਨਾਲ ਜਾ ਸਕਦਾ ਹੈ?
ਦੇਖੋ ਜੀ, ਉਹਦੇ 'ਚ ਪੀਪਲਜ਼ ਪਾਰਟੀ ਤੇ ਜਿਹੜੀ ਨਵਾਜ਼ ਸ਼ਰੀਫ ਦੀ ਪਾਕਿਸਤਾਨ ਮੁਸਲਿਮ ਲੀਗ ਹੈ, ਇਹ ਇਮਰਾਨ ਖਾਨ ਨਾਲ ਦੋਨੇ ਪਾਰਟੀਆਂ ਕੋਲੀਸ਼ਨ ਗੱਠਜੋੜ ਸਰਕਾਰ ਨਹੀਂ ਬਣਾਉਣਗੀਆਂ।
ਹੂੰ ਜੀ।
ਇਹ ਸਿਧਾਂਤਕ ਤੌਰ ਤੇ ਇਮਰਾਨ ਖਾਨ ਤੋਂ ਇਹਨਾਂ ਦੀ ਬੜੀ ਦੂਰੀ ਹੈਗੀ ਹੈ ਤੇ ਇਹ ਦੋਨੇ ਪਾਰਟੀਆਂ ਫੌਜੀ ਸਤਾਬਦੀ ਦੀਆਂ ਸਤਾਈਆਂ ਹੋਈਆਂ ਹੈਗੀਆਂ ਤੇ ਇਹ ਸਿੱਧੇ ਰੂਪ 'ਚ ਉਹਨਾਂ ਨਾਲ ਗੱਠਜੋੜ ਤੇ ਕੋਲੀਸ਼ਨ ਨਹੀਂ ਬਣਾਉਣਗੀਆਂ।
ਹੂੰ ਹੂੰ ਜੀ।
ਪਰ ਇਹ ਸੰਭਵ ਹੈ ਕਿ ਬਹੁਤ ਸਾਰੇ ਆਜ਼ਾਦਾਂ ਨੂੰ ਰਲਾ ਕੇ, ਇਹ ਫੌਜੀ ਸਥਾਪਤੀ ਦੇ ਪ੍ਰਭਾਵ ਅਧੀਨ ਬਹੁਤ ਸਾਰੇ ਆਜ਼ਾਦਾਂ ਨੂੰ ਰਲਾ ਕੇ ਤੇ ਇਹਨਾਂ ਪਾਰਟੀਆਂ ਚੋਂ ਦਲ ਬਦਲੀ ਕਰਵਾ ਕੇ ਇਮਰਾਨ ਖਾਨ ਦੀ ਜਿਹੜੀ ਸਰਕਾਰ ਬਣਾਈ ਜਾ ਸਕਦੀ ਆ।
ਹੂੰ ਹੂੰ ਜੀ। ਹੂੰ
ਔਰ ਇਹ ਫੌਜੀ ਸਥਾਪਤੀ ਇਸ ਤਰ੍ਹਾਂ ਦਾ ਪਹਿਲਾਂ ਵੀ ਕਰਦੀ ਰਹੀ ਹੈ ਤੇ ਉਂਝ ਵੀ ਤੁਹਾਨੂੰ ਪਤਾ ਹੈ ਜਿਸ ਪਾਰਟੀ ਜਿਹੜੀ ਪਾਰਟੀ ਸਰਕਾਰ ਬਣਾਉਣ ਦੇ ਨੇੜੇ ਹੋਵੇ, ਬਹੁਤ ਸਾਰੇ ਸਿਆਸਤਦਾਨ ਜਿਹੜੇ ਆ ਉਹ ਖੁਦ ਵੀ ਦਲ ਬਦਲੀ ਕਰਨ ਲਈ ਜਿਹੜੇ ਆ ਉਹ ਪ੍ਰੇਰਿਤ ਹੋ ਜਾਂਦੇ ਆ, ਉਤਸ਼ਾਹਤ ਹੋ ਜਾਂਦੇ ਆ।
ਹੂੰ ਜੀ ਜੀ।
ਇਮਰਾਨ ਖਾਨ ਦੀ ਸਰਕਾਰ ਅਗਲੇ ਦਿਨਾਂ 'ਚ ਬਣੇਗੀ ਆਜ਼ਾਦ ਜਿਹੜੇ ਜਿੱਤੇ ਹੋਏ ਆ ਪਾਰਲੀਮੈਂਟ ਮੈਂਬਰ ਉਹਨਾਂ ਦੀ ਮਦਦ ਨਾਲ, ਤੇ ਦੂਜੀਆਂ ਜੇ ਫਿਰ ਵੀ ਉਹਨਾਂ ਦੇ ਪੂਰੇ ਨਾ ਹੋਏ ਮੈਂਬਰ ਤੇ ਫਿਰ ਵਿਰੋਧੀ ਪਾਰਟੀਆਂ ਨੂੰ ਤੋੜ ਕੇ ਉਹਦੇ ਵਿੱਚੋਂ ਦਲ ਬਦਲੀਆਂ ਕਰਵਾਈਆਂ ਜਾਣਗੀਆਂ।
ਹੂੰ
ਤੇ ਸਰਕਾਰ ਉੱਥੇ ਇਸ ਬਾਰੇ ਸਪਸ਼ਟ ਹੈ ਕਿ ਇਮਰਾਨ ਖਾਨ ਦੀ ਅਗਵਾਈ 'ਚ ਹੀ ਕੀ ਬਣਨੀ ਆ।
ਜੀ।
ਉੱਥੇ ਤਾਂ ਖਤਰਾ ਇਹ ਪੈਦਾ ਹੋਇਆ ਹੋਇਆ ਕਿ ਪੀਪਲਜ਼ ਪਾਰਟੀ ਜਿਹੜੀ ਆ ਸਿੰਧ 'ਚ ਸਭ ਤੋਂ ਵੱਡੀ ਪਾਰਟੀ ਦੇ ਤੌਰ ਤੇ ਉੱਭਰੀ ਆ, ਸਧਾਰਨ ਬਹੁਮਤ ਉਹਨਾਂ ਨੂੰ ਮਿਲ ਗਿਆ।
ਹੂੰ ਹੂੰ
ਇਹਦੇ ਬਾਵਜੂਦ ਖਤਰਾ ਇਹ ਆ ਕਿ ਉੱਥੇ ਦਲ ਬਦਲੀ ਕਰਵਾ ਕੇ ਜਾਂ ਹੋਰ ਜਿਹੜੇ ਵਿਰੋਧੀ ਜਿੱਤੇ ਆ ਥੋੜੇ ਬਹੁਤੇ ਉਹਨਾਂ ਨੂੰ ਰਲਾ ਕੇ ਜਿਹੜਾ ਇਮਰਾਨ ਖਾਨ ਦੀ ਪਾਰਟੀ ਦਾ ਯਤਨ ਹੋਊਗਾ ਕਿ ਸਿੰਧ 'ਚ ਵੀ ਪੀਪਲਜ਼ ਪਾਰਟੀ ਦੀ ਨਹੀਂ ਸਰਕਾਰ ਨਾ ਬਣੇ।
ਜੀ।
Punjab ਉੱਥੇ ਦਾ ਵੱਡਾ ਸੂਬਾ, ਇਹਦੇ ਵਿੱਚ ਜਿਹੜੀ Punjab ਅਸੈਂਬਲੀ ਦੀਆਂ ਜਿਹੜੀਆਂ ਸੀਟਾਂ ਉਹ ਲਗਭਗ ਉੱਨੀ ਇੱਕੀ ਦੇ ਫਰਕ ਨਾਲ ਇੱਕੋ ਜਿਹੀਆਂ ਮਿਲੀਆਂ ਜਿਹੜੀਆਂ ਇਮਰਾਨ ਖਾਨ ਦੀ ਪਾਰਟੀ ਪੀਟੀਆਈ ਨੂੰ ਤੇ ਪਾਕਿਸਤਾਨ ਮੁਸਲਿਮ ਲੀਗ ਨੂੰ।
ਜੀ। ਹੂੰ ਹੂੰ। ਜੀ।
ਇੱਥੇ ਵੀ ਜਿਹੜਾ ਉਹ ਇਮਰਾਨ ਖਾਨ ਦੀ ਪਾਰਟੀ ਦਾ ਤੇ ਫੌਜੀ ਸਥਾਪਤੀ ਦਾ ਯਤਨ ਹੋਊਗਾ ਤੇ ਮੁਸਲਿਮ ਲੀਗ ਨਵਾਜ਼ ਸ਼ਰੀਫ ਦੀ ਸਰਕਾਰ ਨਾ ਬਣਨ ਦਿੱਤੀ ਜਾਵੇ।
ਜੀ।
ਆਉਣ ਵਾਲੇ ਦਿਨਾਂ 'ਚ ਬਹੁਤ ਸਾਰੀਆਂ ਨਵੀਆਂ ਕਤਾਰਬੰਦੀਆਂ, ਨਵੀਆਂ ਦਲ ਬਦਲੀਆਂ, ਇਹ ਚੀਜ਼ਾਂ ਪਾਕਿਸਤਾਨ ਦੀ ਰਾਜਨੀਤੀ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਹੂੰ। ਜੀ। ਮਾਣਕ ਸਾਹਿਬ, ਇਮਰਾਨ ਖਾਨ ਨੇ ਕੱਲ੍ਹ ਇੱਕ ਕੋਈ ਅੱਧੇ ਘੰਟੇ ਲੰਬਾ ਆਪਣਾ ਭਾਸ਼ਣ ਕੌਮ ਦੇ ਨਾਮ ਦਿੱਤਾ ਹੈ ਵਜ਼ੀਰ ਆਜ਼ਮ ਬਣਨ ਤੋਂ ਪਹਿਲਾਂ ਹੀ। ਉਹਦੇ ਵਿੱਚ ਖਾਸੀਆਂ ਗੱਲਾਂ ਕੀਤੀਆਂ ਨੇ, ਭਾਰਤ ਦੇ ਨਾਲ ਰਿਸ਼ਤੇ ਸੁਧਾਰਨ ਦੀ ਗੱਲ ਵੀ ਕੀਤੀ ਹੈ।
ਹੂੰ
ਅਮੂਮਨ ਜਦੋਂ ਵੀ ਕੋਈ ਨਵਾਂ ਪ੍ਰਧਾਨ ਮੰਤਰੀ ਆਉਂਦਾ ਇਹ ਗੱਲ ਕਹਿੰਦਾ ਤਾਂ ਜ਼ਰੂਰ ਹੈ, ਲੇਕਿਨ ਜਿਵੇਂ ਤੁਸੀਂ ਪਹਿਲਾਂ ਜ਼ਿਕਰ ਕੀਤਾ ਕਿ ਉਹਨਾਂ ਦੇ ਜਿਹੜੇ ਆਕਾ ਨੇ ਉਹ ਇਹ ਕਰਨ ਦਿੰਦੇ ਨੇ ਕਿ ਨਹੀਂ ਦਿੰਦੇ, ਇਹ ਇੱਕ ਵੱਡਾ ਸਵਾਲ ਹੁੰਦਾ ਹੈ।
ਹੂੰ
ਲੇਕਿਨ ਇਸ ਵੇਲੇ ਪਾਕਿਸਤਾਨ ਜਿਸ ਤਰ੍ਹਾਂ ਦੀ ਦਹਿਸ਼ਤਗਰਦੀ ਨਾਲ, ਗੁਰਬਤ ਨਾਲ, ਬੇਰੁਜ਼ਗਾਰੀ ਨਾਲ ਜੂਝ ਰਿਹਾ, ਇਮਰਾਨ ਖਾਨ ਲਈ ਪੈਂਡਾ ਕਿੰਨਾ ਕੁ ਮੁਸ਼ਕਲ ਹੈ?
ਅੱਛਾ ਹਰਪ੍ਰੀਤ ਹਰਪ੍ਰੀਤ ਜੀ, ਜਿੱਦਾਂ ਤੁਸੀਂ ਕਿਹਾ ਕਿ ਪਾਕਿਸਤਾਨ ਦੀ ਹਰ ਚੁਣੀ ਹੋਈ ਸਰਕਾਰ ਨੇ, ਹੋਰ ਉਹਦੇ ਸਾਡੇ ਨਾਲ ਸਾਡੇ ਦੇਸ਼ ਨਾਲ ਉਹਨਾਂ ਦੇ ਸੌ ਮਤਭੇਦ ਹੋਣ ਕਸ਼ਮੀਰ ਦੇ ਮੁੱਦੇ ਤੇ ਜਾਂ ਕਿਸੇ ਵੀ ਮੁੱਦੇ ਤੇ, ਪਾਕਿਸਤਾਨ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਨੇ ਹਮੇਸ਼ਾ ਯਤਨ ਕੀਤਾ ਕਿ ਭਾਰਤ ਨਾਲ ਵੀ ਤੇ ਹੋਰ ਗੁਆਂਢੀ ਦੇਸ਼ਾਂ ਨਾਲ ਵੀ ਉਹਨਾਂ ਦੇ ਚੰਗੇ ਸੰਬੰਧ ਬਣਨ, ਕਿਉਂਕਿ ਚੁਣੇ ਹੋਏ ਪ੍ਰਤੀਨਿਧ ਜਾਣਦੇ ਹੁੰਦੇ ਆ ਕਿ ਜੇ ਸਾਡੇ ਘਰ ਅਮਨ ਨਹੀਂ ਹੋਊਗਾ, ਜੇ ਸਾਡੇ ਗੁਆਂਢੀ ਦੇਸ਼ਾਂ ਨਾਲ ਸਾਡਾ ਸੰਬੰਧ ਬਿਹਤਰ ਨਹੀਂ ਹੋਣਗੇ, ਤੇ ਜਿਨ੍ਹਾਂ ਮਸਲਿਆਂ ਦਾ ਤੁਸੀਂ ਜ਼ਿਕਰ ਕੀਤਾ, ਗੁਰਬਤ ਹੈ, ਬੇਰੁਜ਼ਗਾਰੀ ਹੈ, ਅੱਤਵਾਦ ਹੈ, ਇਹਨਾਂ ਸਾਰੀਆਂ ਚੀਜ਼ਾਂ ਤੇ ਕਾਬੂ ਨਹੀਂ ਪਾਇਆ ਜਾ ਸਕਦਾ ਜੇਕਰ ਤੁਹਾਡੇ ਦੇਸ਼ ਦੇ ਅੰਦਰ ਅਮਨ ਨਹੀਂ ਤੇ ਜੇ ਤੁਹਾਡਾ ਗੁਆਂਢੀ ਦੇਸ਼ਾਂ ਨਾਲ ਤੁਹਾਡੇ ਅਮਨ ਪੂਰਵਕ ਸੰਬੰਧ ਨਹੀਂ ਹੈਗੇ।
ਜੀ। ਹੂੰ ਹੂੰ ਜੀ।
ਉਹਨਾਂ ਨੇ ਯਤਨ ਕੀਤੇ ਆਪਣੇ ਸਮਿਆਂ 'ਚ, ਜਿਹੜੀ ਆਸਫ ਜ਼ਰਦਾਰੀ ਨੇ ਵੀ ਕੀਤੇ, ਨਵਾਜ਼ ਸ਼ਰੀਫ ਨੇ ਵੀ ਕੀਤੇ, ਪਰ ਇਹ ਯਤਨ ਕਾਮਯਾਬ ਤਾਂ ਨਹੀਂ ਹੋਏ ਕਿ ਪਾਕਿਸਤਾਨ ਦੀ ਫੌਜੀ ਸਥਾਪਤੀ ਦਾ ਮੂੰਹ ਜਿਹੜਾ ਹੋਰ ਪਾਸੇ ਨੂੰ ਸੀਗਾ, ਚੁਣੀ ਹੋਈ ਸਰਕਾਰ ਦਾ ਮੂੰਹ ਹੋਰ ਪਾਸੇ ਸੀਗਾ।
ਹੂੰ ਹੂੰ। ਜੀ।
ਤੇ ਜੇ ਕੋਈ ਚੁਣੀ ਹੋਈ ਸਰਕਾਰ ਭਾਰਤ ਨਾਲ ਪਹਿਲ ਕਦਮੀ ਕਰਦੀ ਸੀ ਅਮਨ ਲਈ, ਤੇ ਉਸੇ ਹੀ ਸਮੇਂ ਜਿਹੜੇ ਸਰਹੱਦ ਪਾਰ ਤੋਂ ਜਿਹੜੇ ਆ ਜਿਹੜੇ ਆਪਣੇ ਜਿਹੜੇ ਉਹਨਾਂ ਦੀਆਂ ਅੱਤਵਾਦੀ ਜਥੇਬੰਦੀਆਂ ਉਹਨਾਂ ਦੇ ਰਾਹੀਂ ਭਾਰਤ 'ਚ ਧੱਕੇ ਕਰਾ ਦਿੱਤੇ ਜਾਂਦੇ ਰਹੇ।
ਜੀ।
ਇਹ ਜਿਹੜੀ ਆ ਭਾਰਤ 'ਚ ਘੁਸਪੈਠ ਕਰਾ ਕੇ ਕਾਰਗਲ ਵਰਗੀਆਂ ਲੜਾਈਆਂ ਸ਼ੁਰੂ ਕਰਵਾ ਦਿੱਤੀਆਂ ਜਾਂਦੀਆਂ ਰਹੀਆਂ।
ਹੂੰ
ਤੇ ਇਸ ਕਰਕੇ ਉਹ ਸਾਬੋਤਾਜ ਜਿਹੜੀ ਪਾਕਿਸਤਾਨ ਦੀ ਫੌਜੀ ਸਥਾਪਤੀ ਕਰਦੀ ਰਹੀ ਹੈ। ਪਾਕਿਸਤਾਨ ਦੀ ਫੌਜੀ ਸਥਾਪਤੀ ਦਾ ਜਿਹੜਾ ਵਰਲਡ ਵਿਊ ਆ, ਜਿਹੜਾ ਉਹ ਜਿਹਨੂੰ ਆਪਾਂ ਕਹਿੰਦੇ ਹਾਂ ਵਿਸ਼ਵ ਦ੍ਰਿਸ਼ਟੀਕੋਣ ਆ ਇਸ ਖਿੱਤੇ ਲਈ, ਉਹ ਇਹ ਆ ਕਿ ਅਫਗਾਨਿਸਤਾਨ 'ਚ ਸਾਡੀ ਕਠਪੁਤਲੀ ਸਰਕਾਰ ਹੋਣੀ ਚਾਹੀਦੀ ਹੈ ਤੇ ਕਸ਼ਮੀਰ ਜਿਹੜਾ ਭਾਰਤ ਦੇ ਅਧਿਕਾਰ ਹੇਠਲਾ ਉਹ ਪਾਕਿਸਤਾਨ ਕੋਲ ਹੋਣਾ ਚਾਹੀਦਾ।
ਜੀ। ਹੂੰ।
ਤੇ ਇਸ ਤੋਂ ਵੀ ਅੱਗੇ ਇਕੱਲਾ ਕਸ਼ਮੀਰ ਦੀ ਗੱਲ ਨਹੀਂ, ਇਸ ਤੋਂ ਵੀ ਅੱਗੇ ਉਹਨਾਂ ਦਾ ਦੀ ਰਣਨੀਤੀ ਇਹ ਆ ਕਿ ਹਿੰਦੁਸਤਾਨ ਜਿਹੜਾ ਇਹ ਡਿਸਇੰਟੈਗਰੇਟ ਹੋਣਾ ਚਾਹੀਦਾ, ਵੱਖ-ਵੱਖ ਦੇਸ਼ਾਂ 'ਚ ਜਿਹੜਾ ਇਹਦੇ ਟੁਕੜੇ ਹੋ ਜਾਣੇ ਚਾਹੀਦੇ ਆ।
ਹੂੰ
ਤੇ ਸਮੁੱਚੇ ਤੌਰ ਤੇ ਜਿਹੜਾ ਜਿੱਦਾਂ ਮੱਧ ਕਾਲ 'ਚ ਜਿਹੜਾ ਇਸ ਰੀਜਨ 'ਚ ਹਜ਼ਾਰਾਂ ਸਾਲਾਂ ਤੱਕ ਇਸਲਾਮਿਕ ਰੂਲਰਸ ਦਾ ਰਾਜ ਰਿਹਾ, ਤੇ ਉਸੇ ਹੀ ਤਰ੍ਹਾਂ ਦਾ ਰਾਜ ਇਸ ਪੂਰੇ ਖਿੱਤੇ 'ਚ ਜਿਹੜਾ ਇਹਨਾਂ ਦਾ ਹੋਣਾ ਚਾਹੀਦਾ।
ਹੂੰ
ਤੇ ਜਿਹੜੇ ਜਿਸ ਤਰ੍ਹਾਂ ਦਾ ਵਰਲਡ ਵਿਊ ਜਿਹੜਾ I S the ਹੈਗਾ, ਜਿਹੜੇ ਇਸਲਾਮਿਕ ਸਟੇਟ 'ਚ ਨਵੀਂ ਜਥੇਬੰਦੀ ਅੱਤਵਾਦੀ ਉੱਭਰੀ ਆ ਜਿਹੜੀ ਅਲ ਕਾਇਦਾ ਚੋਂ ਨਿਕਲ ਕੇ, ਜਿਸ ਤਰ੍ਹਾਂ ਦਾ ਵਰਲਡ ਵਿਊ I S ਦਾ, ਜਿਸ ਤਰ੍ਹਾਂ ਦਾ ਵਰਲਡ ਵਿਊ ਅਲ ਕਾਇਦਾ ਦਾ, ਥੋੜੇ ਬਹੁਤੇ ਫਰਕ ਨਾਲ ਇਸੇ ਹੀ ਤਰ੍ਹਾਂ ਦਾ ਵਰਲਡ ਵਿਊ ਜਿਹੜਾ ਇਸ ਖਿੱਤੇ ਲਈ ਪਾਕਿਸਤਾਨ ਦੀ ਫੌਜੀ ਸਥਾਪਤੀ ਦਾ, ਉਹ ਇਸੇ ਹੀ ਕਰਕੇ ਉਹਦੀ ਵੱਖ-ਵੱਖ ਦੇਸ਼ਾਂ ਨਾਲ ਉਹਦਾ ਬਾਰ-ਬਾਰ ਟਕਰਾਅ ਹੋ ਰਿਹਾ।
ਜੀ ਜੀ ਜੀ
ਹੁਣ ਅਫਗਾਨਿਸਤਾਨ ਦੇ ਲੋਕ ਜੰਗ ਨਾਲ ਭੰਨੇ ਪਏ ਆ, ਭਾਵੇਂ ਜੋ ਮਰਜ਼ੀ ਹੈ, ਪਰ ਅਫਗਾਨਿਸਤਾਨ ਦੇ ਲੋਕ ਖੁਦਦਾਰ ਲੋਕ ਆ, ਉਹ ਕਿਸੇ ਦੇ ਕਠਪੁਤਲੀ ਨਹੀਂ ਬਣਨਾ ਚਾਹੁੰਦੇ।
ਜੀ ਹੂੰ ਜੀ
ਤੇ ਇਸ ਕਰਕੇ ਉੱਥੇ ਵੀ ਭਾਵੇਂ ਪਾਕਿਸਤਾਨ ਦੀ ਫੌਜੀ ਸਥਾਪਤੀ ਜਿੰਨੇ ਮਰਜ਼ੀ ਜ਼ੋਰ ਲਾ ਲੈ, ਉੱਥੇ ਵੀ ਪਾਕਿਸਤਾਨ ਦੀ ਕੁਠਲੀ ਕਠਪੁਤਲੀ ਸਰਕਾਰ ਨਹੀਂ ਬਣੀ।
ਹੂੰ
ਤੇ ਜੇ ਕਿਤੇ ਜ਼ੋਰ ਨਾਲ, ਜਿੱਦਾਂ ਇਹਨਾਂ ਨੇ ਤਾਲਿਬਾਨ ਦੇ ਰਾਹੀਂ ਆਪਣੀ ਉੱਥੇ ਕਠਪੁਤਲੀ ਸਰਕਾਰ ਬਣਾਈ ਸੀ, ਉਹ ਬਹੁਤਾ ਦੇਰ ਨਹੀਂ ਰਹੀ, ਤੇ ਉਸ ਸਮੇਂ ਵੀ ਤਾਲਿਬਾਨ ਨੇ ਪਾਕਿਸਤਾਨ ਨੂੰ ਅੱਖਾਂ ਦਿਖਾਣੀਆਂ ਸ਼ੁਰੂ ਕਰ ਦਿੱਤੀਆਂ ਸੀ।
ਹੂੰ
ਤੇ ਉੱਥੇ ਪਾਕਿਸਤਾਨ 'ਚ ਇਹਨਾਂ ਦੀ ਕਠਪੁਤਲੀ ਸਰਕਾਰ ਬਣਨੀ ਨਹੀਂ, ਭਾਵੇਂ ਯਤਨ ਬਾਰ-ਬਾਰ ਕਰਦੇ ਰਹਿਣਗੇ।
ਜੀ ਹੂੰ
ਇਸੇ ਹੀ ਤਰ੍ਹਾਂ ਜਿਹੜਾ ਭਾਰਤ ਤੋਂ ਇਹ ਕਸ਼ਮੀਰ ਖੋਹ ਨਹੀਂ ਸਕਦੇ ਤੇ ਨਾ ਹੀ ਹਿੰਦੁਸਤਾਨ ਨੂੰ ਡਿਸਇੰਟੈਗਰੇਟ ਕਰ ਸਕਦੇ ਆ, ਇੰਨੀ ਉਹਨਾਂ ਕੋਲ ਸਮਰੱਥਾ ਹੈ ਨਹੀਂ।
ਜੀ
ਜੇ ਇੰਡੀਆ ਕਿਤੇ ਡਿਸਇੰਟੈਗਰੇਟ ਹੁੰਦਾ ਤੇ ਜਿਹੜੀਆਂ ਬੀਜੇਪੀ ਤੇ ਆਰਐਸਐਸ ਦੀਆਂ ਤੇ ਹੋਰ ਫਿਰਕਾ ਪ੍ਰਸਤ ਸੰਗਠਨਾਂ ਦੀਆਂ ਆਪਣੀਆਂ ਨੀਤੀਆਂ ਕਰਕੇ ਭਾਵੇਂ ਹੋ ਜਾਵੇ, ਪਰ ਪਾਕਿਸਤਾਨ ਇਹਨੂੰ ਡਿਸਇੰਟੈਗਰੇਟ ਨਹੀਂ ਕਰ ਸਕਦਾ।
ਜੀ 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 ਜੀ
ਸੋ ਹਮ ਜਿਹੜੀਆਂ ਸਖਤ ਜਿਹੜੀਆਂ ਹਕੀਕਤਾਂ ਇਸ ਖਿੱਤੇ ਦੀਆਂ ਇਹ ਆ ਕਿ ਪਾਕਿਸਤਾਨ ਦੀ ਫੌਜੀ ਸਥਾਪਤੀ ਆਪਣੀ ਸੋਚ ਬਦਲੇ, ਆਪਣਾ ਵਰਲਡ ਵਿਊ ਬਦਲੇ। ਉਹ ਜਿਹੜਾ ਜੇ ਉਹ ਇਹ ਵਰਲਡ ਵਿਊ ਆਪਣਾ ਬਦਲਦੀ ਆ ਤੇ ਇਮਰਾਨ ਖਾਨ ਨੂੰ ਖੁੱਲ ਕੇ ਕੰਮ ਕਰਨ ਦਿੰਦੀ ਆ, ਤੇ ਇਸ ਖਿੱਤੇ 'ਚ ਅਮਨ ਹੋ ਸਕਦਾ ਤੇ ਪਾਕਿਸਤਾਨ ਵੀ ਤਰੱਕੀ ਕਰ ਸਕਦਾ।
ਹੂੰ ਜੀ। ਚਲੋ ਮੰਨ ਲਓ, ਵੈਸੇ ਤੇ ਇਹ ਪਠਾਨ ਨੇ, ਪਠਾਨਾਂ ਬਾਰੇ ਕਾਫੀ ਚੀਜ਼ਾਂ ਮਸ਼ਹੂਰ ਨੇ ਆਪਣੀ ਜ਼ੁਬਾਨ ਨੂੰ ਲੈ ਕੇ ਹੋਰ ਸਾਰੀ ਚੀਜ਼ਾਂ। ਜੇ ਫੌਜ ਉਹਨਾਂ ਨੂੰ ਫ੍ਰੀ ਹੈਂਡ ਕਰ ਵੀ ਦਿੰਦੀ ਹੈ ਤੇ ਫਿਰ ਕਿੰਨੀਆਂ ਕੁ ਤੁਸੀਂ ਸੰਭਾਵਨਾਵਾਂ ਤਲਾਸ਼ਦੇ ਹੋ?
ਨਹੀਂ, ਜੇ ਫੌਜ ਉਹਨੂੰ ਵਿਦੇਸ਼ ਨੀਤੀ ਜਿਹੜੀ ਆਜ਼ਾਦੀ ਨਾਲ ਤੈਅ ਕਰਨ ਦੀ ਇਜਾਜ਼ਤ ਦਿੰਦੀ ਹੈ, ਗੁਆਂਢੀ ਦੇਸ਼ਾਂ ਨਾਲ ਬਿਹਤਰ ਸੰਬੰਧ ਬਣਾਉਣ ਦੀ ਇਜਾਜ਼ਤ ਦਿੰਦੀ ਆ, ਤਾਂ ਇਸ ਖਿੱਤੇ 'ਚ ਬਹੁਤ ਇੱਕ ਥੋੜੇ ਸਮੇਂ 'ਚ ਇੱਕ ਹਾਂ ਪੱਖੀ ਰੁਝਾਨ ਤੁਹਾਨੂੰ ਦੇਖਣ ਨੂੰ ਮਿਲ ਸਕਦਾ।
ਜੀ।
ਕਿਉਂਕਿ ਜਿਹੜੀ ਉਂਝ ਜਿੱਦਾਂ ਤੁਸੀਂ ਕਹਿੰਦੇ ਆ ਨਾ, ਪਾਕਿਸਤਾਨ ਦੀਆਂ ਜਿਹੜੀਆਂ ਆਰਥਿਕ ਹਕੀਕਤਾਂ ਆ ਉਹ ਮੰਗ ਕਰਦੀਆਂ ਕਿ ਪਾਕਿਸਤਾਨ ਦੇ ਅੰਦਰ ਅਮਨ ਹੋਵੇ ਤੇ ਪਾਕਿਸਤਾਨ ਦੇ ਦਾ ਗੁਆਂਢੀ ਦੇਸ਼ਾਂ ਨਾਲ ਅਮਨ ਹੋਵੇ।
ਜੀ
ਚੀਨ ਨੇ ਇੱਥੇ ਜਿਹੜਾ ਬਹੁਤ ਵੱਡੀ ਇਨਵੈਸਟਮੈਂਟ ਕੀਤੀ ਹੋਈ ਆ ਸੱਠ ਬਿਲੀਅਨ ਡਾਲਰ ਦੀ, ਜਿਹੜਾ ਸੀ ਪੈਕ ਜਿਹਨੂੰ ਚੀਨ ਭਾਰਤ ਆਰਥਿਕ ਚੀਨ ਪਾਕਿਸਤਾਨ ਆਰਥਿਕ ਗਲਿਆਰਾ ਜਿਹਨੂੰ ਕਿਹਾ ਜਾਂਦਾ ਹੈ, ਉਹਦੀ ਮੰਗ ਚੀਨ ਦੀ ਵੀ ਇੱਛਾ ਇਹ ਆ ਕਿ ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਸੁਧਰਨ, ਜਿਹੜਾ ਉੱਥੇ ਪੂੰਜੀ ਨਿਵੇਸ਼ ਇੰਨੀ ਵੱਡੀ ਪੱਧਰ ਤੇ ਉਹ ਉਹ ਕਰ ਰਿਹਾ, ਤੇ ਜੇ ਉੱਥੇ ਅਮਨ ਹੋਊਗਾ ਤਦ ਹੀ ਸਨਅਤੀ ਉਤਪਾਦਨ ਹੋਊਗਾ, ਤੇ ਜੇ ਪਾਕਿਸਤਾਨ ਦੇ ਗੁਆਂਢੀ ਦੇਸ਼ਾਂ ਨਾਲ ਬਿਹਤਰ ਸੰਬੰਧ ਹੋਣਗੇ ਤਦ ਹੀ ਉੱਥੋਂ ਤਿਆਰ ਕੀਤਾ ਮਾਲ ਜਿਹੜਾ ਦੂਜੇ ਦੇਸ਼ਾਂ 'ਚ ਜਾ ਕੇ ਵਿਕੇਗਾ।
ਜੀ ਜੀ ਹੂੰ ਹੂੰ ਜੀ।
ਚੀਨ ਨੇ ਵੱਡੀ ਜਿਹੜੀ ਇਨਵੈਸਟਮੈਂਟ ਕਰ ਦਿੱਤੀ ਹੈ, ਉਹਦੇ ਹਿੱਤ ਵੀ ਇਹ ਮੰਗ ਕਰਦੇ ਆ ਕਿ ਪਾਕਿਸਤਾਨ ਦੀਆਂ ਜਿਹੜੀਆਂ ਦੂਜੇ ਦੇਸ਼ਾਂ ਨਾਲ ਟਕਰਾਅ ਤਣਾਅ ਚੱਲ ਰਿਹਾ ਉਹ ਘਟੇ, ਉਹਦੇ ਵੀ ਹਿੱਤ ਆ।
ਜੀ। ਹੂੰ।
ਪਰ ਹੁਣ ਇਹ ਫੈਸਲਾ ਪਾਕਿਸਤਾਨ ਦੀ ਫੌਜੀ ਸਥਾਪਤੀ ਨੇ ਕਰਨਾ ਕਿ ਉਹ ਆਪਣੇ ਨਜ਼ਰੀਏ 'ਚ ਤਬਦੀਲੀ ਲਿਆਂਦੀ ਆ ਜਾਂ ਨਹੀਂ ਲਿਆਂਦੀ।
ਜੀ, ਤੁਸੀਂ ਮਾਣਕ ਸਾਹਿਬ ਜ਼ਿਕਰ ਕੀਤਾ ਕਿ ਫੌਜੀ ਹਕੂਮਤ ਦਾ ਜੋ ਇੱਕ ਆਸ਼ੀਰਵਾਦ ਸੀ ਉਹ ਇਮਰਾਨ ਖਾਨ ਦੇ ਨਾਲ ਰਿਹਾ, ਮੀਡੀਆ ਦੇ ਵਿੱਚ ਚਰਚਾ ਰਹੀ। ਹਾਲਾਂਕਿ ਇਮਰਾਨ ਖਾਨ ਨੇ ਖੁਦ ਇਸ ਆਪਣੇ ਭਾਸ਼ਣ ਦੇ ਵਿੱਚ ਭਾਰਤੀ ਮੀਡੀਆ ਨੂੰ ਥੋੜ੍ਹਾ ਜਿਹਾ ਉਲਾਂਭਾ ਦਿੱਤਾ ਕਿ ਮੈਨੂੰ ਵਿਲਨ ਦੀ ਤਰ੍ਹਾਂ ਪੇਸ਼ ਕੀਤਾ ਗਿਆ, ਲੇਕਿਨ ਕਿਸੇ ਹੱਦ ਤੱਕ ਆਵਾਮ ਦਾ, ਜਿਵੇਂ ਤੁਸੀਂ ਸ਼ੁਰੂ 'ਚ ਜ਼ਿਕਰ ਕੀਤਾ ਕਿ ਜਿਹੜਾ ਸਮਰਥਨ ਆ ਉਹ ਵੀ ਇਮਰਾਨ ਖਾਨ ਨੂੰ ਮਿਲਿਆ ਔਰ ਬਹੁਤ ਵੱਡੇ ਸੁਪਨੇ ਇੱਕ ਨਵੇਂ ਪਾਕਿਸਤਾਨ ਦੇ ਜਿਹੜੇ ਆਵਾਮ ਨੂੰ ਦਿਖਾਏ ਗਏ।
ਹਾਂਜੀ ਹਾਂਜੀ
ਤਾਂ ਜੇ ਮਤਲਬ ਇਹ ਸਾਰਾ ਕੁਝ ਨਹੀਂ ਹੁੰਦਾ, ਫੌਜੀ ਹਕੂਮਤ ਆਪਣਾ ਤਰਜ਼ ਅਮਲ ਨਹੀਂ ਬਦਲਦੀ ਤੇ ਲੋਕਾਂ ਦੇ ਸੁਪਨੇ ਟੁੱਟ ਜਾਣੇ ਨੇ, ਤੇ ਫਿਰ ਪਾਕਿਸਤਾਨ ਦਾ ਕੀ ਹੋਏਗਾ?
ਹਾਂਜੀ ਤੇ ਫਿਰ ਜਿਹੜਾ ਸਾਡੇ ਜਿੱਦਾਂ ਲੋਕਾਂ ਕੋਲ ਬਹੁਤੀਆਂ ਬਦਲ ਤਾਂ ਹੁੰਦੇ ਨਹੀਂ, ਫਿਰ ਪਾਕਿਸਤਾਨ ਦੇ ਲੋਕ ਅਗਲੀਆਂ ਚੋਣਾਂ ਦੀ ਉਡੀਕ ਕਰਨਗੇ ਹੈ ਜੀ। ਤੇ ਇਹ ਵੀ ਹੋ ਸਕਦਾ ਕਿ ਜਿਹੜਾ ਚੋਣਾਂ ਤੋਂ ਪਹਿਲਾਂ ਕੋਈ ਜਿਹੜੀ ਬਦਅਮਨੀ ਪੈਦਾ ਹੋਵੇ, ਵਿਰੋਧੀ ਪਾਰਟੀਆਂ ਅੰਦੋਲਨ ਕਰਨ, ਜਿੱਦਾਂ ਇਮਰਾਨ ਖਾਨ ਦੋ ਹਜ਼ਾਰ ਤੇਰਾਂ ਚੋਣਾਂ ਹੋਈਆਂ ਸੀ ਤੇ ਇੱਕ ਸਾਲ ਦੇ ਅੰਦਰ ਅੰਦਰ ਇਮਰਾਨ ਖਾਨ ਨੇ ਤਾਂ ਇੱਕ ਹੋਰ ਜਿਹੜਾ ਇੱਕ ਧਾਰਮਿਕ ਜਥੇਬੰਦੀ ਸੀਗੀ ਉਹਦੇ ਨਾਲ ਰਲ ਕੇ ਜਿਹੜਾ ਉਹਨਾਂ ਨੇ ਇਸਲਾਮਾਬਾਦ 'ਚ ਅਣਮਿੱਥੇ ਸਮੇਂ ਦਾ ਧਰਨਾ ਲਾ ਦਿੱਤਾ ਸੀ, ਇੱਕ ਤਰ੍ਹਾਂ ਦਾ ਪਾਰਲੀਮੈਂਟ ਤੇ ਕਬਜ਼ਾ ਹੀ ਕਰਨ ਲੱਗੇ ਸੀ।
ਜੀ। ਹੂੰ ਹੂੰ। ਜੀ ਜੀ।
ਉਹਦੇ ਪਿੱਛੇ ਵੀ ਹੁਣ ਇਹ ਸਪਸ਼ਟ ਹੋ ਰਿਹਾ ਕਿ ਉਹਦੇ ਪਿੱਛੇ ਵੀ ਫੌਜੀ ਸਥਾਪਤੀ ਸੀਗੀ।
ਹੂੰ
ਤੇ ਇਹ ਜਿਹੜੀ ਆਉਣ ਵਾਲੇ ਸਮੇਂ 'ਚ ਜਿਹੜੀ ਜੇ ਇਮਰਾਨ ਖਾਨ ਆਪਣੇ ਕੀਤੇ ਹੋਏ ਵਾਅਦੇ ਪੂਰੇ ਨਹੀਂ ਕਰਦਾ ਤੇ ਪਾਕਿਸਤਾਨ ਦੀਆਂ ਰਾਜਨੀਤਿਕ ਪਾਰਟੀਆਂ ਜਿਹੜੀਆਂ ਮੁਸਲਿਮ ਲੀਗ ਨਵਾਜ਼ ਸ਼ਰੀਫ ਤੇ ਪੀਪਲਜ਼ ਪਾਰਟੀ, ਉਹਦੇ ਖਿਲਾਫ ਸੰਘਰਸ਼ ਲਈ ਉਹ ਅੱਗੇ ਆ ਸਕਦੀਆਂ ਹੈਗੀਆਂ।
ਜੀ ਜੀ। ਮਾਣਕ ਸਾਹਿਬ, ਇੱਕ ਆਖਰੀ ਸਵਾਲ ਕਿ ਪਾਕਿਸਤਾਨ ਦੀਆਂ ਇਹਨਾਂ ਚੋਣਾਂ ਦੇ ਵਿੱਚ ਬਾਕੀ ਸਾਰੀਆਂ ਸਿਆਸਤਦਾਨਾਂ ਦੇ ਨਾਲ ਨਾਲ ਕੁਝ ਦਹਿਸ਼ਤਗਰਦ ਤੰਜ਼ੀਮਾਂ ਜਿਹੜੀਆਂ ਨੇ ਉਹ ਵੀ ਸਿੱਧੇ ਰੂਪ 'ਚ ਜਾਂ ਬਦਲਵੇਂ ਨਾਵਾਂ ਨਾਲ ਸ਼ਿਰਕਤ ਉਹਨਾਂ ਨੇ ਕੀਤੀ, ਆਪਣੇ ਉਮੀਦਵਾਰ ਵੀ ਖੜੇ ਕੀਤੇ, ਕੀ ਬਣਿਆ?
ਦੇਖੋ ਉਹਦੇ 'ਚ ਦੂਸਰਾ ਜੀ ਹਰਮੇਲ ਪ੍ਰੀਤ ਜੀ, ਇੱਕ ਬਹੁਤ ਵੱਡੀ ਚੰਗੀ ਗੱਲ ਹੋਈ ਹੈ ਜਿਹੜੇ ਪਾਕਿਸਤਾਨ ਦੇ ਮੀਡੀਆ ਹੈ ਨਾ, ਭਾਰਤ ਦੇ ਮੀਡੀਆ ਤੇ ਭਾਰਤ ਦਾ ਦੇ ਜਿਹੜੇ ਅਮਨ ਪਸੰਦ ਲੋਕ ਆ, ਅਮਨ ਪਸੰਦ ਆ ਜਿਹੜੇ ਅਸੀਂ ਲੋਕ ਤਹਿਰੀਕਾਂ ਸਾਡੀਆਂ ਕੰਮ ਕਰ ਰਹੇ ਹਾਂ, ਸਾਡੇ ਲਈ ਇਹ ਬੜੀ ਵੱਡੀ ਸੰਤੁਸ਼ਟੀ ਵਾਲੀ ਗੱਲ ਹੈ ਕਿ ਪਾਕਿਸਤਾਨ ਦੇ ਲੋਕ ਅਨਪੜ੍ਹ ਹੋ ਸਕਦੇ ਆ, ਪਾਕਿਸਤਾਨ ਦੇ ਲੋਕ ਗਰੀਬ ਹੋ ਸਕਦੇ ਆ, ਪਾਕਿਸਤਾਨ ਦੇ ਲੋਕ ਉੱਥੇ ਦੇ ਮੀਡੀਆ ਤੇ ਉੱਥੇ ਦੀਆਂ ਕੱਟੜਪੰਥੀ ਪਾਰਟੀਆਂ ਦੇ ਰੋਜ਼ਾਨਾ ਪ੍ਰਚਾਰ ਦਾ ਸ਼ਿਕਾਰ ਹੋ ਸਕਦੇ ਆ, ਉਹਨਾਂ ਉਹਨਾਂ ਦੇ ਉੱਪਰ ਇਹ ਚੀਜ਼ਾਂ ਦਾ ਲਗਾਤਾਰ ਉਹਨਾਂ ਦਾ ਪ੍ਰਚਾਰ ਉੱਥੇ ਹੁੰਦਾ ਰਿਹਾ।
ਜੀ। ਜੀ। ਹੂੰ
ਇਹਦੇ ਬਾਵਜੂਦ ਪਾਕਿਸਤਾਨ ਦੇ ਲੋਕਾਂ ਨੂੰ ਸਲਾਮ ਕਰਨੀ ਬਣਦੀ ਹੈ ਕਿ ਉਹਨਾਂ ਨੇ ਅੱਤਵਾਦੀ ਜਥੇਬੰਦੀਆਂ ਨੂੰ ਮੂੰਹ ਨਹੀਂ ਲਾਇਆ।
ਜੀ।
ਜਿਹੜਾ ਹਾਫਿਜ਼ ਸਈਦ ਨੇ ਦੋ ਸੌ ਦੇ ਲਗਭਗ ਜਿਹੜੇ ਉਮੀਦਵਾਰ ਖੜੇ ਕੀਤੇ ਤੇ ਹੋਰ ਬਹੁਤ ਸਾਰੀਆਂ ਕੱਟੜਪੰਥੀ ਤੰਜ਼ੀਮਾਂ ਨੇ ਜਿਹੜਾ ਸਿੱਧੇ ਅਸਿੱਧੇ ਢੰਗ ਨਾਲ ਬਹੁਤ ਸਾਰੀ ਆਪਣੇ ਉਮੀਦਵਾਰ ਖੜੇ ਕੀਤੇ, ਉਹਦੇ 'ਚ ਇੱਕੋ ਹੀ ਕੋਈ ਜਿਹੜਾ ਇਸ ਤਰ੍ਹਾਂ ਦਾ ਟੈਰਰਿਸਟ ਲੀਡਰ ਸੀਗਾ ਜਿਹਦੀ ਜਿਹਨੂੰ ਕਿ ਪੰਤਾਲੀ ਹਜ਼ਾਰ ਵੋਟਾਂ ਲਈਆਂ, ਇਹ ਉਹ ਤੋਂ ਬਿਨਾਂ ਕਿਸੇ ਵੀ ਜਿਹੜਾ ਅੱਤਵਾਦੀ ਜਥੇਬੰਦੀ ਵੱਲੋਂ ਖੜੇ ਕੀਤੇ ਗਏ ਉਮੀਦਵਾਰ ਨੂੰ ਲੋਕਾਂ ਨੇ ਕੋਈ ਬਹੁਤੀਆਂ ਵੋਟਾਂ ਨਹੀਂ ਪਾਈਆਂ, ਲੋਕਾਂ ਨੇ ਉਹਨਾਂ ਨੂੰ ਮੂੰਹ ਨਹੀਂ ਲਾਇਆ।
ਜੀ। ਜੀ। ਹੂੰ
ਸਭ ਵੱਡੀਆਂ ਵੱਡੀਆਂ ਰੈਲੀਆਂ ਭਾਵੇਂ ਕਰਦੇ ਆ, ਤੁਹਾਨੂੰ ਏਦਾਂ ਲੱਗਦਾ ਕਿ ਚਾਹੇ ਲਾਹੌਰ 'ਚ ਰੈਲੀ ਹੋਵੇ ਜਾਂ ਇਸਲਾਮ ਫੈਸਲਾਬਾਦ 'ਚ ਰੈਲੀ ਹੋਵੇ, ਇਸਲਾਮਾਬਾਦ 'ਚ ਰੈਲੀ ਹੋਵੇ, ਇਹਨਾਂ ਤਨਜ਼ੀਮਾਂ ਦੀ ਤੁਹਾਨੂੰ ਲੱਗੂਗਾ ਲੋਕਾਂ ਦਾ ਹੜ੍ਹ ਆਇਆ ਪਿਆ।
ਜੀ। ਹੂੰ ਹੂੰ
ਪਰ ਜਦੋਂ ਵੋਟਾਂ ਪੈਣੀਆਂ ਤੇ ਲੋਕ ਇਹਨਾਂ ਲੋਕਾਂ ਨੂੰ ਵੋਟਾਂ ਨਹੀਂ ਪਾਉਂਦੇ। ਪਾਕਿਸਤਾਨ ਦੇ ਲੋਕ ਵੀ ਚਾਹੁੰਦੇ ਆ ਸਾਡੇ ਦੇਸ਼ 'ਚ ਅਮਨ ਹੋਵੇ, ਸਾਡੀ ਆਰਥਿਕ ਖੁਸ਼ਹਾਲੀ ਹੋਵੇ, ਸਿਹਤ ਤੇ ਸਿੱਖਿਆ ਵਰਗੀਆਂ ਸਹੂਲਤਾਂ ਸਾਡੇ ਲੋਕ ਬੱਚਿਆਂ ਦੀ ਪਹੁੰਚ ਵਿੱਚ ਹੋਣ। ਜਿਸ ਤਰ੍ਹਾਂ ਭਾਰਤ ਦੇ ਲੋਕ ਅਮਨ ਚਾਹੁੰਦੇ ਆ, ਪਾਕਿਸਤਾਨ ਦੇ ਲੋਕ ਵੀ ਅਮਨ ਚਾਹੁੰਦੇ ਆ।
ਜੀ।
ਤੇ ਹਿੰਦ ਪਾਕ ਦੋਸਤੀ ਮੰਚ ਜਾਂ ਸਾਫਮਾ, ਸਾਡਾ ਤਾਂ ਦ੍ਰਿੜ ਵਿਸ਼ਵਾਸ ਹੈ ਕਿ ਪਾਕਿਸਤਾਨ ਦੇ ਮੈਜੋਰਿਟੀ ਲੋਕ ਆ, ਘੱਟੋ ਘੱਟ ਪਚਾਨਵੇਂ ਫੀਸਦੀ ਲੋਕ ਆ ਜਿਹੜੇ ਭਾਰਤ ਨਾਲ ਤੇ ਹੋਰ ਗੁਆਂਢੀ ਦੇਸ਼ਾਂ ਨਾਲ ਬਿਹਤਰ ਬਿਹਤਰ ਰਿਸ਼ਤੇ ਚਾਹੁੰਦੇ ਆ ਤੇ ਉਹ ਅੱਤਵਾਦੀਆਂ ਦੇ ਨਾਲ ਨਹੀਂ ਹੈਗੇ।
ਜੀ।
ਸਾਡਾ ਜਿਹੜਾ ਇਹ ਅਮਨ ਲਈ ਕੰਮ ਕਰਨ ਦਾ ਸਾਡਾ ਵਿਸ਼ਵਾਸ, ਸਾਡੀ ਊਰਜਾ, ਸਾਨੂੰ ਪ੍ਰੇਰਨਾ ਪਾਕਿਸਤਾਨ ਦੇ ਲੋਕਾਂ ਦੇ ਇਹਨਾਂ ਵਿਚਾਰਾਂ ਤੋਂ ਤੇ ਪਾਕਿਸਤਾਨ ਦੇ ਲੋਕਾਂ ਦੇ ਇਹਨਾਂ ਅਮਲਾਂ ਤੋਂ ਮਿਲਦੇ ਆ।
ਜੀ।
ਉੱਥੇ ਜਿਹੜਾ ਭਾਰਤ ਵਿਰੁੱਧ ਅੱਤਵਾਦ ਹੁੰਦਾ ਜਾਂ ਉੱਥੇ ਜਿਹੜੀ ਕੋਈ ਅੱਤਵਾਦੀ ਜਥੇਬੰਦੀਆਂ ਸਰਗਰਮ ਆ, ਉਹ ਸਾਰੀਆਂ ਜਿਹੜੀਆਂ ਪਾਕਿਸਤਾਨ ਦੀ ਫੌਜੀ ਸਥਾਪਤੀ ਦੀਆਂ ਜਿਹੜੀਆਂ ਟਕਸਾਲਾਂ ਆ ਜਾਂ ਉਹਨਾਂ ਦੇ ਜਿਹੜੀਆਂ ਫੈਕਟਰੀਆਂ ਆ, ਉਹਨਾਂ ਚੋਂ ਉਹ ਅੱਤਵਾਦੀ ਜਥੇਬੰਦੀਆਂ, ਅੱਤਵਾਦੀ ਕੇਡਰ ਪੈਦਾ ਹੁੰਦਾ।
ਹੂੰ
ਪਾਕਿਸਤਾਨ ਦਾ ਜਿਹੜਾ ਬਾਕੀ ਦਾ ਸਮਾਜ ਹੈ ਉਹ ਅੱਤਵਾਦੀ ਨਹੀਂ ਹੈਗਾ। ਪਾਕਿ ਜਿਹੜਾ ਭਾਰਤ ਨੂੰ, ਭਾਰਤ ਦੇ ਹੁਕਮਰਾਨਾਂ ਨੂੰ ਤੇ ਭਾਰਤ ਦੇ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਜਦੋਂ ਵੀ ਉਹ ਪਾਕਿਸਤਾਨ ਪ੍ਰਤੀ ਆਪਣਾ ਪਹੁੰਚ ਤੈਅ ਕਰਦੇ ਆ, ਨਜ਼ਰੀਆ ਤੈਅ ਕਰਦੇ ਆ, ਤਾਂ ਉਹਨਾਂ ਨੂੰ ਉੱਥੋਂ ਦੀ ਫੌਜੀ ਸਥਾਪਤੀ ਤੇ ਪਾਕਿਸਤਾਨ ਦੇ ਆਮ ਲੋਕਾਂ ਨੂੰ ਵੱਖ-ਵੱਖ ਕਰਕੇ ਦੇਖਣਾ ਤੇ ਸਮਝਣਾ ਚਾਹੀਦਾ।
ਜੀ ਬਿਲਕੁਲ ਮਾਣਕ ਸਾਹਿਬ, ਇਹਨਾਂ ਚੋਣਾਂ ਦਾ ਹੋਰ ਕੋਈ ਫਾਇਦਾ ਹੋਵੇ ਜਾਂ ਨਾ ਹੋਵੇ, ਲੇਕਿਨ ਜਿਵੇਂ ਆਪਾਂ ਤੁਸੀਂ ਜ਼ਿਕਰ ਕੀਤਾ ਕਿ ਇਹ ਫਾਇਦਾ ਜ਼ਰੂਰ ਹੋ ਗਿਆ ਕਿ ਇਹ ਚੀਜ਼ ਸਾਹਮਣੇ ਆ ਗਈ ਕਿ ਪਾਕਿਸਤਾਨ ਦਾ ਆਮ ਆਵਾਮ ਜਿਹੜਾ ਇਹਨਾਂ ਦਹਿਸ਼ਤਗਰਦਾਂ ਦੀ ਪਿੱਠ ਤੇ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ
ਜੀ, ਸੋ ਮਾਣਕ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ ਤੁਸੀਂ ਪ੍ਰੋਗਰਾਮ 'ਚ ਸ਼ਾਮਲ ਹੋਏ।
ਸ਼ੁਕਰੀਆ, ਮਿਹਰਬਾਨੀ। ਇੱਕ ਵਾਰ ਫੇਰ ਤੁਹਾਡੇ Radio ਦੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
ਕੁਝ ਸੁਣੀਏ, ਕੁਝ ਕਹੀਏ।